ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਇੱਕ ਦਿਨ ਦਾ, ਜਿਸ ਵਿੱਚ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਹੋਇਆ। ਇੱਕ ਦਿਨ ਦੇ ਇਜਲਾਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ Sukhpal ਸਿੰਘ ਖਹਿਰਾ ਹੋਏ ਆਹਮੋ ਸਾਹਮਣੇ। Sukhpal ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਾਰੇ ਐਸੀ ਗੱਲ ਕਹੀ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ Sukhpal ਸਿੰਘ ਖਹਿਰਾ ਦੇ ਉੱਪਰ ਵੱਡਾ ਇਲਜ਼ਾਮ ਲਾ ਕੇ ਉਹਨਾਂ ਨੂੰ ਖੁਰਾਫਾਤੀ ਕਿਹਾ ਹੈ। ਖੁਰਾਫਾਤੀ ਕਿਉਂ ਕਿਹਾ Sukhpal ਸਿੰਘ ਖਹਿਰਾ ਨੂੰ? ਜੋ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਹੀ ਆਪਣੇ ਵਿਰੋਧੀਆਂ ਦੇ ਉੱਪਰ ਵੱਡੇ ਤੰਜ ਕੱਸਦੇ ਨੇ, ਪਰ ਅੱਜ Sukhpal ਸਿੰਘ ਖਹਿਰਾ ਨੂੰ ਸਦਨ ਦੇ ਵਿੱਚੋਂ ਬਾਹਰ ਕੱਢਿਆ ਤੇ ਉਹਨਾਂ ਨੂੰ ਖੁਰਾਫਾਤੀ ਕਹਿ ਕੇ ਸੰਬੋਧਨ ਕੀਤਾ। ਤੁਸੀਂ ਜੁੜੇ ਹੋ Lok - Rai News ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦਾ ਜੋ ਅੱਜ ਸਪੈਸ਼ਲ ਸਦਨ ਬੁਲਾਇਆ ਗਿਆ, ਕੇਂਦਰ ਸਰਕਾਰ ਦੇ ਵੱਲੋਂ ਜੀ ਰਾਮ ਜੀ ਜੋ ਬਿੱਲ ਲਿਆਂਦਾ ਗਿਆ ਹੈ ਮਨਰੇਗਾ ਦਾ ਨਾਮ ਬਦਲ ਕੇ, ਉਸ ਦਾ ਵਿਰੋਧ ਕੀਤਾ ਗਿਆ। ਪਰ ਉਸ ਬਿੱਲ ਦੇ ਵਿਰੋਧ ਤੋਂ ਪਹਿਲਾਂ ਆਮ ਆਦਮੀ ਪਾਰਟੀ ਤੇ ਪੰਜਾਬ ਕਾਂਗਰਸ ਦੀ ਵਿਰੋਧੀ ਧਿਰ ਆਪਸ ਦੇ ਵਿੱਚ ਖੇਡਦੇ ਨਜ਼ਰ ਆਏ, ਜੋ ਵਿਧਾਨ ਸਭਾ ਸੈਸ਼ਨ ਦੇ ਵਿੱਚ ਇੱਕ ਦੂਜੀ ਦੇ ਉੱਪਰ ਮਿਹਣੋ ਮਿਹਣੀ ਹੋਏ। ਪ੍ਰਤਾਪ ਸਿੰਘ ਬਾਜਵਾ, ਮੁੱਖ ਮੰਤਰੀ ਭਗਵੰਤ ਮਾਨ ਤੇ Sukhpal ਸਿੰਘ ਖਹਿਰਾ, ਤਿੰਨਾਂ ਦੀ ਪੂਰੀ ਸਦਨ ਦੇ ਵਿੱਚ ਜਿਹੜੀ ਸੁਣਾਈ ਦਿੱਤੀ। Sukhpal ਸਿੰਘ ਖਹਿਰਾ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੇ ਤੰਜ ਕੱਸੇ ਕਿ ਤੁਹਾਨੂੰ ਕਾਂਗਰਸ ਵਾਲੇ ਨਹੀਂ ਬੋਲਣ ਦਿੰਦੇ, ਤੁਹਾਨੂੰ ਤੁਹਾਡੀ ਪਾਰਟੀ ਵਾਲੇ ਸਮਾਂ ਨਹੀਂ ਦਿੰਦੇ ਤੇ ਫਿਰ ਅਸੀਂ ਤੁਹਾਨੂੰ ਬੋਲਣ ਦਈਏ ਕਿਉਂ? ਸਦਨ ਦੇ ਵਿੱਚ Sukhpal ਸਿੰਘ ਖਹਿਰਾ ਨੂੰ ਨਹੀਂ ਬੋਲਣ ਦਿੱਤਾ ਗਿਆ। ਕਾਂਗਰਸ ਨੂੰ ਜੋ ਅਠਾਰਾਂ ਮਿੰਟ ਦਾ ਸਮਾਂ ਮਿਲਿਆ ਸੀ, ਪਰ ਅਠਾਈ ਮਿੰਟ ਕਾਂਗਰਸ ਨੇ ਜੋ ਖਰਚ ਕੀਤੇ ਨੇ, ਜਿਸ ਵਿੱਚ ਪ੍ਰਤਾਪ ਸਿੰਘ ਬਾਜਵਾ ਹੀ ਪੂਰਾ ਸਮਾਂ ਲੈ ਗਿਆ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਖਹਿਰਾ ਨੂੰ ਖੁਰਾਫਾਤੀ ਦੱਸਿਆ ਹੈ। ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਦੌਰਾਨ ਪਹਿਲਾਂ ਚਾਰ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਦਨ ਵਿੱਚ ਯਾਦ ਕੀਤਾ ਗਿਆ ਤੇ ਇਸ ਤੋਂ ਬਾਅਦ ਸਦਨ ਦੀ ਕਾਰਵਾਈ ਅੱਧੇ ਘੰਟੇ ਲਈ ਮੁਲਤਵੀ ਕਰ ਦਿੱਤੀ ਗਈ। ਜਦੋਂ Sukhpal ਸਿੰਘ ਖਹਿਰਾ ਨੂੰ ਸਦਨ ਚੋਂ ਬਾਹਰ ਕੱਢਣ ਬਾਰੇ ਬੋਲਿਆ ਗਿਆ ਤਾਂ ਸਮਾਂ ਨਾ ਮਿਲਣ ਕਾਰਨ Sukhpal ਸਿੰਘ ਖਹਿਰਾ ਸਦਨ ਦੇ ਵਿਚਕਾਰ ਆ ਗਏ ਤੇ ਉੱਥੇ ਆ ਕੇ ਜੋ ਉਹਨਾਂ ਦੀ ਬਹਿਸਬਾਜ਼ੀ ਹੋਈ ਕੁਲਤਾਰ ਸਿੰਘ ਸੰਧਵਾਂ ਨਾਲ, ਉਹ ਬਹਿਸ ਕਰਦੇ ਰਹੇ। ਸਪੀਕਰ ਨੇ ਕਿਹਾ ਕਿ ਕਾਂਗਰਸ ਕੋਲ ਅਠਾਰਾਂ ਮਿੰਟ ਦਾ ਸਮਾਂ ਸੀ, ਪਰ ਉਹਨਾਂ ਨੂੰ ਅਠਾਈ ਮਿੰਟ ਦਿੱਤੇ ਗਏ ਹਨ। ਕੁਲਤਾਰ ਸਿੰਘ ਸੰਧਵਾਂ ਨੇ Sukhpal ਖਹਿਰਾ ਨੂੰ ਨੇਮ ਕੀਤਾ ਗਿਆ ਤੇ ਸਦਨ ਵਿੱਚੋਂ ਬਾਹਰ ਕੱਢਣ ਦੇ ਹੁਕਮ ਦੇ ਦਿੱਤੇ। ਜੋ ਵਿਧਾਨ ਸਭਾ ਦੇ ਮਾਰਸ਼ਲਾਂ ਨੇ Sukhpal ਸਿੰਘ ਖਹਿਰਾ ਨੂੰ ਜ਼ਬਰਦਸਤੀ ਸਦਨ ਵਿੱਚੋਂ ਚੱਕ ਕੇ ਬਾਹਰ ਕੱਢ ਦਿੱਤਾ ਤੇ ਵਿਧਾਨ ਸਭਾ ਵਿੱਚ ਹੰਗਾਮਾ ਇੰਨਾ ਵੱਧ ਗਿਆ ਕਿ ਸਪੀਕਰ ਦੇ ਹੁਕਮਾਂ ਤੋਂ ਬਾਅਦ ਵੀ ਮਾਰਸ਼ਲਾਂ ਨੇ Sukhpal ਸਿੰਘ ਖਹਿਰਾ ਨੂੰ ਸਦਨ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ। ਖਹਿਰਾ ਲਗਾਤਾਰ ਸਪੀਕਰ ਦੇ ਫੈਸਲੇ ਦਾ ਵਿਰੋਧ ਕਰ ਰਹੇ ਸਨ ਤੇ ਵੈਲ ਵਿੱਚ ਡਟੇ ਹੋਏ ਸਨ। ਇਸ ਕਾਰਵਾਈ ਦੇ ਦੌਰਾਨ ਸਦਨ ਵਿੱਚ ਭਾਰੀ ਰੌਲਾ ਰੱਪਾ ਪਿਆ ਅਤੇ ਵਿਰੋਧੀ ਧਿਰ ਨੇ ਹੋਰਨਾਂ ਮੈਂਬਰਾਂ ਨੂੰ ਵੀ ਇਸ ਦਾ ਸਖਤ ਵਿਰੋਧ ਕੀਤਾ। ਮੁੱਖ ਮੰਤਰੀ ਨੇ ਖਹਿਰਾ ਦੇ ਬੋਲੇ ਤਿੱਖੇ ਹਮਲੇ। ਮੁੱਖ ਮੰਤਰੀ ਨੇ ਕਿਹਾ ਕਿ ਤੂੰ ਸਾਡੀ ਪਾਰਟੀ ਵਿੱਚ ਵੀ ਰਹਿ ਕੇ ਪਹਿਲਾਂ ਜੋ ਐਲਓਪੀ ਲੀਡਰ ਬਣਿਆ ਸੀ, ਪਰ ਤੂੰ ਜ਼ਿਆਦਾ ਬੜਬੋਲਾ ਹੋਣ ਕਰਕੇ ਤੈਨੂੰ ਉਸ ਵਕਤ ਵੀ ਐਲਓਪੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਤੂੰ ਬੜਬੋਲਾ ਹੋਣ ਕਰਕੇ ਹੀ ਤੈਨੂੰ ਕਾਂਗਰਸ ਪਾਰਟੀ ਵੀ ਨਹੀਂ ਬੋਲਣ ਦਿੰਦੀ। ਸੋ ਸੁਖਪਾਲ ਸਿੰਘ ਖਹਿਰਾ ਜੀ, ਤੇਰਾ ਕਾਂਗਰਸ ਦੇ ਵਿੱਚ ਵੀ ਹੁਣ ਆਖਰੀ ਸਮਾਂ ਹੈ, ਹੁਣ ਨਵੀਂ ਪਾਰਟੀ ਵਿੱਚ ਜਾਏਗਾ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਵੱਡੇ ਤੰਜ ਕੱਸੇ ਸੁਖਪਾਲ ਸਿੰਘ ਖਹਿਰਾ ਤੇ। ਇਸੇ ਦੌਰਾਨ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਉੱਥੇ ਮੌਜੂਦ ਸਨ। ਮੁੱਖ ਮੰਤਰੀ ਭਗਵੰਤ ਮਾਨ ਨੇ ਖਹਿਰਾ ਨੂੰ ਖੁਰਾਫਤੀ ਕਹਿੰਦੇ ਹੋਏ ਸਦਨ ਵਿੱਚੋਂ ਬਾਹਰ ਕੱਢਣ ਲਈ ਕਿਹਾ। ਮਾਨ ਨੇ ਕਿਹਾ ਕਿ ਤੁਸੀਂ ਗਰੀਬਾਂ ਦੇ ਹੱਕ ਵਿੱਚ ਨਹੀਂ ਹੋ, ਇਹ ਮੈਨੂੰ ਭਾਸ਼ਣ ਨਹੀਂ ਦੇਣ ਦੇਣਾ ਚਾਹੁੰਦੇ। ਮੈਂ ਬਾਪੂ ਦੀ ਕਮਾਈ ਵਾਲਾ ਨਹੀਂ ਹਾਂ, ਸਗੋਂ ਗਰੀਬਾਂ ਦੀ ਗੱਲ ਕਰਨ ਵਾਲਾ ਹਾਂ। ਤੁਸੀਂ ਖੁਦ ਬੋਲ ਕੇ ਸਦਨ ਵਿੱਚੋਂ ਨਿਕਲ ਜਾਣਾ ਚਾਹੁੰਦੇ ਹੋ। ਸੋ ਸੁਖਪਾਲ ਸਿੰਘ ਖਹਿਰਾ ਦੇ ਬਾਰੇ ਅੱਜ ਬਹੁਤ ਵੱਡੇ ਇਲਜ਼ਾਮ ਲਾਏ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹਨਾਂ ਨੇ ਕਿਹਾ ਕਿ ਹੁਣ ਤੁਹਾਨੂੰ ਕਾਂਗਰਸ ਵਿੱਚ ਵੀ ਨਹੀਂ ਰਹਿਣਾ ਦੇਣਗੇ, ਕਾਂਗਰਸ ਵਿੱਚੋਂ ਵੀ ਤੁਸੀਂ ਹੁਣ ਜਾਣ ਲਈ ਤਿਆਰੀ ਕਰ ਰਹੇ ਹੋ, ਹੁਣ ਅੱਗੇ ਤੁਹਾਡਾ ਬੀਜੇਪੀ ਜਾਂ ਅਕਾਲੀ ਦਲ ਵਿੱਚ ਤੁਸੀਂ ਜਾ ਸਕਦੇ ਜੇ। ਸੋ ਸੁਖਪਾਲ ਸਿੰਘ ਖਹਿਰਾ ਦੇ ਬਾਰੇ ਅੱਜ ਵੱਡੇ ਇਲਜ਼ਾਮ ਲਾਏ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ।